ਕਿੱਥੇ ਹੈ? ਚੱਲ ਬਈ, ਕੀ ਹਾਲ ਹੈ?
ਹਟਿਆ ਨਹੀਂ ਅੱਜ ਫਿਰ ਤੂੰ ਹੈ।
ਸਤਿ ਸ਼੍ਰੀ ਅਕਾਲ ਜੀ। ਭਾਈ ਦੇਖ ਲੈ ਫਿਰ ਰਾਤ ਪੈ ਗਏ ਪਟਾਕੇ ਹੈ, ਉਹੀ ਕੰਮ ਹੋ ਗਿਆ ਜਿਹਦੇ ਡਰਦਾ ਤਾਂ ਕਹਿੰਦੇ, ਜਿਹੜੇ ਕੰਮ ਡਰਦੇ ਉਹੀ ਹੋ ਗਿਆ।
ਰਾਤ ਫਿਰ ਕਰਾਇਆ ਤਾਂ ਕੰਮ ਜਿਹਾ ਕਰਤਾ ਕੰਮ ਉਹੀ।
ਚੱਲ ਠੀਕ ਆ, ਇੱਕ ਦੇਖਦਾ ਵੀ ਸਿਆਣਿਆਂ ਦੀ ਕਹਾਵਤ ਸੱਚੀ ਹੈ ਇਹ। ਰੱਖਦਾ ਬੜਾ ਯਾਰ, ਥੋੜਾ ਚੱਕੀ, ਥੋੜਾ ਚੱਕੀ, ਉੱਪਰ ਲੱਗਿਆ ਪਿਆ, ਛੱਡ ਦੇ।
ਬਣਾ ਦੇਖੇ ਲਈਏ।
ਹੈ ਬਾਈ, ਮੈਂ ਕਿਹਾ ਸਿਆਣਿਆਂ ਦੀ ਕਹਾਵਤ ਸੱਚੀ ਹੈ ਇਹ।
ਹਾਂ,
ਕਹਿੰਦੇ ਜੇ ਲੜਾਈ ਲੜੂਈ ਲੱਗੀ ਹੁੰਦੀ ਹੈ, ਮੀਂਹ ਵੀ ਪੈਂਦਾ ਸਾਲਾ, ਮੀਂਹ ਵੀ ਪੈਂਦਾ ਸਾਲਾ, ਬਾਰਡਰ ਤਾਂ ਚੱਲਦੀ ਹੋਇਆ ਹੈ ਹੈ ਕਿ ਨਹੀਂ? ਆ ਮੀਂਹ ਵੀ ਦੇਖ ਲੈ, ਬੱਦਲ ਬਾਈ, ਮੀਂਹ ਵੀ ਪਈ ਜਾਂਦਾ ਪਿੱਛੇ। ਨਹੀਂ ਸਾਲਾ ਇੰਨਾ ਮੀਂਹ ਕਿੱਥੇ ਰਹਿੰਦਾ ਸੱਤ ਅੱਠ ਦਿਨ ਹੋ, ਪੱਕੀ ਗੱਲ ਹੈ ਇਹ। ਪਰ ਹੁਣ
ਤੁਹਾਨੂੰ ਮੈਂ ਕਿਹਾ ਨਹੀਂ ਪੰਦਰਾਂ ਤਰੀਕ ਤੱਕ ਦੱਸਿਆ ਹੋਇਆ ਮੀਂਹ
ਹਾਂ
ਵੀ ਮੌਸਮ ਖਰਾਬ ਦੱਸਿਆ, ਮੀਂਹ ਵੀ ਹੁਣ ਪਰਸੋਂ ਤੋਂ ਫੇਰ ਮੀਂਹ ਦੱਸਿਆ ਵਾ।
ਪੰਦਰਾਂ ਤੱਕ ਆਉਣਾ।
ਹੋਰ ਇਹ ਜੇ ਲੜਾਈਆਂ ਲੜੂਈਆਂ ਲੱਗ ਗਈਆਂ, ਝਗੜਾ ਹੁੰਦਾ ਜਾਂ ਮੀਂਹ ਵੀ ਪੈਂਦੇ ਐ। ਪਹਿਲਾਂ ਲੱਗੀ ਦੀ ਲੜਾਈ ਕਹਿੰਦੇ ਜ਼ਿਆਦਾ ਪੈਂਦੇ ਦੇਖਣੀ, ਜੇ ਪਹਿਲਾਂ ਲੱਗੀ ਇਕੱਤਰ ਕਿਹੜੇ ਇਕੱਤਰ ਚ ਲੱਗੀ ਸੀ, ਜ਼ਿਆਦਾ ਪੈਂਦੇ ਤੇ ਕਹਿੰਦੇ ਹੈ
ਤੈਨੂੰ ਪਤਾ ਹੋਣਾ, ਹਾਂ ਤੈਨੂੰ ਪਤਾ ਹੋਣਾ, ਸਾਡੇ ਤਾਂ ਜਨਮੇ ਪਚਾਨਵੇਂ ਦਾ।
ਸਾਲ
ਹਾਂ, ਚਾਚਾ ਕਾ ਪਾ ਪੈਪਾਂ ਲਾ ਦੀਆਂ।
ਅਸੀਂ ਵੀ ਛੋਟੇ ਛੋਟੇ ਹੀ ਤੇ ਅਸੀਂ ਕਿਹੜੇ ਬਹੁਤ ਬੜੇ ਬੜੇ ਸੀ ਯਾਰ।
ਸਵੇਰ ਦੇ ਚੱਲਦਾ ਘਸਮਾਣਾ ਖਬਰਾਂ 'ਚ।
ਭਾਈ ਖਰੂ ਵੱਢਿਆ ਪਿਆ।
ਬਹੁਤ ਖਰੂ ਵੱਢਿਆ ਹੋਇਆ ਬਾਈ।
ਉਹ ਐਡਾ ਗੱਲ ਮੁੱਦਾ ਅੱਗੇ ਹੈ ਵੀ ਨਹੀਂ ਜਿੱਡਾ ਮੀਡੀਆ ਬਣਾ ਦਿੰਦੀ ਹੈ ਯਾਰ। ਇਹਨਾਂ ਨੇ ਲੋਕ ਉਈਓ ਡਰਾ ਕੇ ਮਾਰ ਦੇਣਾ ਇਹਦੇ ਨਾਲ।
ਉਹ ਤਾਂ ਇਹ ਸਟ੍ਰਾਈਕ ਤਾਂ ਹੋਈ ਆ, ਨੁਕਸਾਨ ਪਾਕਿਸਤਾਨ ਉੱਥੇ ਜਿਹੜੇ ਤੇ ਅੱਤਵਾਦੀ ਰਹਿਣ ਤੇ ਕਹਿੰਦੇ ਉੱਥੇ ਮਾਰੀ ਆ।
ਮੈਂ
ਹਾਂ, ਉਹ ਤਾਂ ਚੱਲ ਹੋਇਆ ਜਿਹੜਾ ਕੋਈ ਹੋਇਆ, ਫਿਰ ਵੀ ਗਏ ਬਹੁਤ ਉਹ ਕਰ ਦਿੰਦੇ ਆ।
ਹੂੰ।
ਹਾਂ, ਹੁਣ ਆਉਂਦਾ ਤਾਂ ਕਹਿੰਦੇ ਪਾਕਿਸਤਾਨ ਕਹਿੰਦਾ ਵੀ ਉਹ ਕਰੋ।
ਹੈ
ਵੀ ਉਹ ਕਰ ਲੋ ਬੈਠ ਕੇ
ਸਮਝੌਤਾ ਵਧੀਆ ਹੋ ਜਵੇ ਯਾਰ।
ਹੁਣ ਤਾਂ ਨਹੀਂ ਕੋਈ ਬਿਆਨ, ਹੁਣ ਤਾਂ ਉਹਦਾ ਬਿਆਨ ਪੜ੍ਹਦਾ, ਉਹ ਕਹਿੰਦਾ ਵੀ ਜੇ ਜਵਾਬੀ ਕਾਰਵਾਈ ਹੋਊਗੀ।
ਆ ਵਿੱਚੇ ਜਵਾਬ ਜਵਾਬੀ ਕਾਰਵਾਈ ਕਹੀ ਜਾਂਦੇ ਕਹੀ ਜਾਂਦੇ ਆ, ਕਿਆ ਪਤਾ ਲੱਗਦਾ ਮਹਾਰਾਜ ਹੀ ਜਾਣੇ।
ਆਪਣਾ ਝੰਟ ਰਹੋ ਆਪਣਾ ਬਾਈ।
ਬਸ ਇੱਧਰ ਧਾਨ ਲਾ ਰਹੇ ਨੇ, ਜੇ ਦੁਨੀਆ ਬਚ ਗਈ ਤਾਂ ਵੱਢ ਕੇ ਖਿਲਾ ਦੂੰਗੇ, ਨਹੀਂ ਅਸੀਂ ਵੀ ਗਏ ਧਾਨ ਵੀ ਗਏ।
ਹਾਂ ਤਾਂ ਤਾਂ ਉਹ ਤਾਂ ਤਾਂ ਇਹ ਬਹੁਤ ਦੂਰ ਲਾਉਣੇ
ਪਨੀਰੀਆਂ ਦੀ ਬੀਜਣ ਦੇਣੀ।
ਤਾਂ ਪਹਿਲਾਂ ਅੱਜ ਹੀ ਅੱਜ ਦੀ ਰਾਤ ਕੱਢੋ।
ਨਾ ਫਿਰ ਕੰਮ ਥੋੜਾ ਛੱਡ ਦੂੰਗੇ ਆਪਾਂ।
ਉਹ ਤੁਸੀਂ ਕਹਿੰਦਾ ਤਾਂ ਤਾਂ ਦੂਰ ਹਾਲ ਤਾਂ ਅੱਜ ਦੀ ਰਾਤ ਔਖੀ ਹੋ ਗਈ ਮੈਨੂੰ ਲੱਗਦਾ ਕੱਢਣੀ।
ਰਾਤ ਉਹਨਾਂ ਨੇ ਚਲਾਇਆ ਉਧਰ ਤਾਂ ਅੱਜ ਉਹ ਵੀ ਕਰੂਗੇ ਕਾਰਵਾਈ।
ਕੁਛ ਨਾ ਕੁਛ ਤਾਂ ਹੋਊਗਾ ਹੀ, ਅਗਲੇ ਨੇ ਬਾਹਰ ਕਰਿਆ ਉਧਰ ਦਾ ਵੀ ਹੋਊ, ਕੁਛ ਨਾ ਕੁਛ ਤਾਂ ਹੋਊਗਾ ਹੀ।
ਹੂੰ ਹੂੰ
ਨਾ ਹੋਵੇ ਤਾਂ ਵਧੀਆ ਭਾਈ, ਪਰ ਉਹਨਾਂ ਨੇ ਕਿਹਾ ਵੀ ਜਵਾਬੀ ਕਾਰਵਾਈ ਹੋਊਗੀ। ਬਾਕੀ ਹੁਣ ਸਾਡੇ ਵਾਲੇ ਵੀ ਜੱਟ ਹੋਏ ਹੋਏ ਉਹਨੇ ਕਿਹੜੇ ਬੈਠੇ ਵਿਹਲੇ
ਮੈਂ ਬਿੰਦਰ ਨੇ ਕਹਿੰਦਾ ਤੂੰ ਟਰੱਕ ਚੱਕਿਆ, ਕਿੱਧਰ ਚੱਕ ਲਿਆ ਇਹ? ਮੈਂ ਬਾਈ ਲੜਾਈ ਲੱਗੀ ਪਾਕਿਸਤਾਨ ਨਾਲ,
ਟਿੱਚ ਚੱਕ ਲਿਆ।
ਟਰੱਕ ਚੱਕ ਚੱਕ ਚੱਲੇ ਸੀ ਖੇਤ ਨੂੰ।
ਲੜਾਈਆਂ ਤਾਂ ਬਹੁਤ ਉਹ ਆ ਯਾਰ, ਉਹਦਾ ਮੂੰਹ ਕਾਲਾ ਸਾਲਾ ਲੜਾਈ।
ਉਹ ਲੜਾਈ ਦਾ ਬਾਈ ਘੱਟ ਹੀ ਘੱਟ ਹੈ ਜਮਾ। ਲੜਾਈ ਤਾਂ ਸਾਰੀ ਟੱਬਰ ਚ ਉਹਦਾ ਵੀ ਘੱਟ ਹੈ, ਜੇ ਇਹਦੀ ਲੈ ਜਾਓ ਤਾਂ ਉਹਦਾ ਹੁਣੀ ਹੋਣਾ ਹੈ। ਹੋ ਲੜਾਈ ਦਾ ਮੂੰਹ ਕਾਲਾ ਸਾਲੀ ਦਾ ਤਾਂ ਹੀ ਕਹਿੰਦੇ ਆ। ਬੱਦਲ ਬਹੁਤ ਆਇਆ ਦਾ ਅੱਗੇ ਇੱਧਰ ਬਹੁਤ ਪੈ ਗਿਆ, ਬਲਾ ਕਿੰਨੀ ਹਨੇਰੀਆਂ ਲਿਆਤੀਆਂ ਕਹਿੰਦੇ ਮੀਂਹ ਨੇ।
ਜਿਹੜੇ ਹਿਸਾਬ ਨਾਲ ਬੱਦਲ ਘੋਰਿਆ, ਮੈਨੂੰ ਤਾਂ ਐਵੇਂ ਜਹਾਜ਼ ਘੁੰਮਦੇ ਕਿਤੇ ਵਿੱਚ।
ਆਏ ਕਿੱਧਰ ਨੂੰ ਬਹੁਤ ਪਿਆ ਕਹਿੰਦੇ,
ਦੁਪਹਿਰੇ ਬੱਦਲ ਘੋਰਦਾ ਤਾਂ ਅੰਦਰ ਪਹਿਲਾਂ ਲੱਗਦਾ ਜੀ ਜਹਾਜ਼ ਘੁੰਮਦੇ ਨੇ ਬਾਹਰ।
ਬਹੁਤ ਘੋਰ ਦਿੱਤਾ।
ਮੈਂ ਲੈ ਵੀ ਕਿਤੇ ਹੁਣੀ ਨਾ ਆ ਗਏ ਹੋਵੇ ਕਿਤੇ ਪਾਕਿਸਤਾਨ ਵਾਲੇ।
ਹਾਂ ਨਾ ਹੁਣ ਇਹ ਰਾਤ ਨੂੰ ਅੱਠ ਵਜੇ ਅੱਜ ਆਹ ਜਿਹੜੀ ਕਰਨੀ ਹੈ। ਹਾਂ ਤੇਰੇ ਲਾਈਟ ਦਾ ਕੀ ਕਰੂੰਗੇ ਅਸੀਂ ਹੁਣ ਖੜੀ ਦਾ
ਆਪਣੇ ਅੱਠ ਵਜੇ ਆ, ਇਹਦਾ ਕੋਈ ਚੱਕਰ ਨਹੀਂ, ਡਰਿੱਲ ਹੈ ਅੱਜ ਤਾਂ।
ਥੱਲੇ ਨੂੰ ਮੂੰਹ ਇਹਦਾ ਕਰ।
ਉਹ ਡਰਿੱਲ ਹੈ, ਇਹਦਾ ਕੋਈ ਚੱਕਰ ਨਹੀਂ,
ਹਾਂ
ਟਰੈਕਟਰ ਫੜਾ ਸਾਲੀ ਨੂੰ ਇਹਨੂੰ ਭੰਨਾ ਪਹਿਲਾਂ ਜਿਹੜੀ ਤੇਰੇ ਲਾਈਨੇ ਲੜਕੀ ਜਾਂਦੀ ਆ।
ਉਹ ਇਹਦਾ ਕੋਈ ਚੱਕਰ ਨਹੀਂ ਹੈਗਾ, ਇਹਦਾ ਡਰਿੱਲ ਹੈ ਅੱਜ ਤਾਂ ਯਾਰ।
ਹਾਂ ਆਹੋ
ਅੱਜ ਤਾਂ ਡਰਿੱਲ ਹੈ, ਕੋਈ ਚੱਕਰ ਨਹੀਂ ਐਡਾ। ਅਜੇ ਤਾਂ ਲੜਾਈ ਲੱਗੂ ਜਾਂਦੀਆਂ ਗੱਲਾਂ ਹੋਇਆ ਕਿ ਲੜਾਈ ਲੱਗੀ ਆ, ਹਾਲੇ ਤਾਂ ਸਟ੍ਰਾਈਕ ਹੋਈ ਹੈ ਇਕੱਲੇ,
ਜਾਂਦੀਆਂ ਗੱਲਾਂ ਗਾ। ਇਹ ਤਾਂ ਅਸੀਂ ਗੋਲੀ ਰੱਖਣੀ ਤੇ ਉੱਪਰ ਨਹੀਂ ਤਾਂ ਰਿਮੋਟ ਕੰਟਰੋਲ ਦਾ ਭਾਈ ਥਾਂ ਬੰਦ ਰਿਮੋਟ ਨਾਲ। ਇਹ ਤਾਂ ਬਹੁਤ ਕੰਮ ਦਾ ਬਣਿਆ ਨਿਮਾਣ ਵੀ, ਜਿਹੜਾ ਇਨਸਾਨ ਸ਼ਾਮ ਥਾਈ ਸਾਫ਼ ਰਿਹਾ ਉਹ ਵੀ ਹੋ ਜਾਣਾ, ਉਹ ਵੀ ਬਾਹਰ ਦਾ ਸਾਰਾ ਹੀ ਦੋ ਖੇਤ ਕਰ ਦਿੰਦੇ ਹੁਣ ਦੋ ਕਿੱਲੇ, ਠੀਕ ਨਹੀਂ ਗੱਲ? ਵਾਹ ਅਸਲਾ ਤੂੜੀਆਂ ਨੂੰ ਅੱਜ ਅੱਜ ਧੁੱਪ ਲੱਗੀ ਦੀ ਮਾੜੀ, ਦੋ ਦਿਨ ਹੋ ਗਏ।
ਫੇਰ ਮੌਸਮ ਖਰਾਬ।
ਜਿਹਦਾ ਲੱਗ ਗਿਆ ਹੁਣ ਫੇਰ ਤਾਂ ਠੀਕ ਹੈ, ਜੇ ਰਾਤ ਨੂੰ ਪੈ ਗਿਆ ਫੇਰ ਠੀਕ
ਰਾਤ ਤੇ ਗੌਰ ਕਰੀ, ਰਾਤ ਸਾਢੇ ਕੁ ਬਾਰਾਂ ਵਜੇ ਸਾਢੇ ਕੁ ਬਾਰਾਂ ਵਜੇ ਜਹਾਜ਼ ਬਹੁਤ ਲੰਘੇ ਆ।
ਹੈ। ਹਾਂ ਉਹ ਸੁਣਿਆ ਮੈਂ ਵੀ।
ਮੈਂ ਤਾਂ ਮੈਂ ਦੇਖਦਾ ਮੈਚ ਆਈ ਪੀ ਐਲ ਦਾ, ਉਹ ਰਾਤ ਹੋ ਗਿਆ ਲੇਟ ਕੰਮ, ਮੈਚ ਦਾ ਮੀਂਹ ਪੈ ਗਿਆ।
ਹਾਂ ਹਾਂ
ਸਾਢੇ ਬਾਰਾਂ ਪੌਣੇ ਇੱਕ ਤੇ ਮੈਂ ਸਾਢੇ ਕੁ ਬਾਰਾਂ ਵਜੇ ਲੱਖ ਤੂੰ ਵੀ ਜਹਾਜ਼ ਲੰਘ ਲੰਘੇ ਐਨ ਪੂਰੇ ਖੜਾਕੇ ਦਾ ਹੁੰਦਾ ਪੂਰਾ, ਇੱਕ ਦੋ ਪਤਾ ਨਹੀਂ ਕਿੰਨੇ ਲੰਘੇ ਹੋਣੇ।
ਹਾਂ ਪੂਰਾ ਕੜਾਕੇ ਨਾਲ। ਅੱਛਾ ਜੀ, ਬਸ ਫਿਰ
ਹਾਂ ਪੂਰਾ ਖੜਾਕਾ ਹੋਇਆ। ਮੈਨੂੰ ਤਾਂ ਐਂ ਤਾਂ ਮੈਂ ਕਿਤੇ ਰੈਸਲ ਜੀ ਕਰਦੇ ਹੋਣੇ ਹਲੇ ਇਹ।
ਇੱਕ ਵਜੇ ਹੋਇਆ ਕੰਮ ਇਹ ਪਾਕਿਸਤਾਨ 'ਚ।
ਹਾਂ ਹਾਂ ਸਾਢੇ ਬਾਰਾਂ ਇੱਕ ਵਜੇ ਦੇ ਕੰਮ ਜਿਹੜੇ ਹੋਇਆ।
ਹਾਂ
ਮੈਨੂੰ ਤਾਂ ਐਵੇਂ ਤਾਂ ਰੈਸਲ ਜੀ ਕਰਦੇ ਹੋਣੇ ਵੀ ਚੱਲ ਵੀ ਉਹ ਤਿਆਰੀ ਕਰਦੇ ਹੋਣੇ ਹਲੇ।
ਹਾਂ
ਸਵੇਰੇ ਉੱਠ ਕੇ ਖਬਰ ਆਈ ਵੀ ਉਹਦਾ ਕੰਮ ਜਿਹਾ ਹੋ ਲਿਆ, ਢੇੜਾ ਪਾਤਾ ਜਾ ਕੇ।
ਹੋ ਗਿਆ, ਕਹਿੰਦੇ ਕਿ ਇੱਕ ਵਜੇ ਡੇਢ ਵਜੇ ਹੋਰ ਆ ਮੈਂ ਮੈਂ ਵੀ ਇੱਥੇ ਹੁਣ ਕਹਿੰਦੇ ਰਾਤ ਕਹਿੰਦੇ ਸੁਣੀ ਤੁਸੀਂ ਗੂੰਜ, ਮੈਂ ਕਿਹਾ ਇੱਥੇ ਤਾਂ ਕੁਝ ਨਹੀਂ ਸੁਣਿਆ ਹੈਗਾ ਬਾਈ।
ਨਹੀਂ, ਬਹੁਤ ਸੁਣੀ ਆ, ਬਹੁਤ ਜ਼ਿਆਦਾ ਕੋਈ ਸੁਣੀ ਰਾਤ ਬਹੁਤ।
ਹੈਂ, ਮੈਂ ਅੰਦਰ ਕੁਝ ਨਹੀਂ ਸੁਣਿਆ ਪੱਖਿਆਂ 'ਚ।
ਮੈਂ ਬਾਹਰ ਨਿਕਲ ਵੀ ਦੇਖੇ ਆ, ਉਹ ਕਿੱਥੇ ਦੇਖਦੇ ਰਾਤ ਨੂੰ ਹੁਣ।
ਆਹੋ ਫਿਰ।
ਪਰ ਬਹੁਤ ਆਵਾਜ਼ਾਂ ਆਈਆਂ ਰਾਤ। ਬਠਿੰਡੇ ਵਿੱਚ ਵੀ ਗਿਰਿਆ ਇੱਕ ਆਪਣਾ, ਬਠਿੰਡੇ 'ਚ ਜਿਹੜੇ ਜਿਹੜੇ ਹੁਣ ਆਪਣੇ ਗਏ ਤੇ ਜਹਾਜ਼, ਨੁਕਸਾਨ ਉਹਦਾ ਵੀ ਹੋਇਆ ਉਧਰ ਤੇ।
ਹੈਂ, ਗਿਰ ਵੀ ਗਿਆ? ਹਾਂ, ਆਪੇ ਗਿਰ ਗਿਆ। ਹਾਂ,
ਉਹ ਕਿਹੜੇ ਵਿਹਲੇ ਬੈਠੇ ਤੇ ਉਹਨੇ ਗੋਲੀ ਤਾਂ ਮਾਰਨੀ ਹੁੰਦੀ।
ਉਹ ਮਾਰਨੀ ਆ ਬਾਈ ਉਹਨਾਂ ਨੇ
ਜਿੱਥੇ ਹੁਣ ਇੱਕ ਤੇ ਗੋਲੀ ਵੱਜੀ, ਉਹ ਫੱਟੜ ਹੋਇਆ ਵਾ, ਇੱਧਰ ਗਿਰਿਆ ਆ ਕੇ ਬਠਿੰਡੇ ਗਿਰੇ ਇੱਕ ਦਾ ਆਪਣੇ ਵਾਲਾ, ਇੱਕ ਬਠਿੰਡੇ ਗਿਰਿਆ।
ਆਪਣੇ ਵਾਲਾ ਕਿ ਉਹਦਾ ਵਾਲਾ? ਅੱਛਾ, ਹਾਂ
ਦੋ ਤਿੰਨ ਖਬਰਾਂ ਹੁਣ ਮੈਂ ਵੀ, ਕੋਈ ਕਹਿੰਦਾ ਪੰਜ ਆ, ਕੋਈ ਕਹਿੰਦਾ ਤਿੰਨ ਹੈ ਆਪਣੇ ਵਾਲੇ ਜਹਾਜ਼ ਨੁਕਸਾਨ ਹੋਏ ਆ।
ਹਾਂ, ਅੱਛਾ,
ਬਾਕੀ ਹਲੇ ਜਾਨੀ ਦੇ ਮਾਲੀ ਨੁਕਸਾਨ ਦਾ ਪਤਾ ਨਹੀਂ ਕਿੰਨਾ ਹੋਇਆ ਵਾ।
ਆਹੋ, ਉਹ ਦੱਸਣਾ ਵੀ ਇਹਨਾਂ ਨੇ ਕਿੱਥੇ ਆ।
ਇੱਕ ਪੈਰਾਸ਼ੂਟ ਉਧਰ ਦਾ ਦਿਖਾਉਂਦੇ ਆ ਜਹਾਜ਼ ਵਾਲਾ ਬੰਦਾ, ਜੇ ਜਹਾਜ਼ ਕ੍ਰੈਸ਼ ਹੋਇਆ ਉਹ ਫਿਰ ਛੱਡ ਦਿੰਦੇ ਨਾ, ਉਹ ਇਜੈਕਟ ਕਰ ਦਿੰਦੇ ਆ, ਉਹ ਉੱਪਰ ਚਲੇ ਜਾਂਦੇ, ਬਾਅਦ ਮੈਂ ਪੈਰਾਸ਼ੂਟ ਖੁੱਲਦਾ ਫਿਰ ਜਾ ਹੇਠ ਆ ਜਾਂਦਾ।
ਹਾਂ ਹਾਂ
ਇੱਕ ਬੰਦਾ ਉਹ ਦਿਖਦਾ ਤਾਂ।
ਹਾਂ, ਆਉਂਦਾ ਠੀਕ ਹੈ।
ਹਾਂ, ਬਾਕੀ ਖਬਰਾਂ ਮੈਂ ਤੈਨੂੰ ਪਤਾ ਸਵੇਰ ਦਾ ਸਮਾਨ ਪਾਇਆ ਵਾ ਹੁਣ।
ਮੈਂ ਤਾਂ ਹੁਣ ਅੱਜ ਸੈੱਲ ਪਾ ਲਏ ਰਿਮੋਟ 'ਚ।
ਹਾਂ, ਲਾਈਟੇ ਭੱਜਣੀ ਇਸ ਕਰੂੰਗਾ ਹੱਲ ਪਾ ਕੇ ਕਿਹੜੇ
ਹੈਂ, ਰਿਮੇਟਰ ਤਾਂ ਹੈ ਉਹ
ਪਾਪੁਰ ਬੈਕ ਰੇਡੂਆ ਰੱਖੋ ਲਿਆ ਕੇ ਹੁਣ ਪਹਿਲਾਂ ਵਾਂਗੂ ਹੈ।
ਰੇਡੀਓ ਵੀ ਹੈਗਾ ਹੈ, ਰੇਡੀਓ ਵੀ ਹੈਗਾ। ਹਾਂ, ਪਹਿਲਾਂ ਰੇਡੀਓ ਹੀ ਹੁੰਦੇ ਤੇ, ਰੇਡੀਓ ਹੀ ਹੁੰਦੇ ਤੇ ਪਹਿਲਾਂ।
ਰੇਡੂਆ ਠੀਕ ਆ, ਫ੍ਰੀਕੁਐਂਸੀ ਫਿਰ ਫ੍ਰੀ ਉਹਦੀ, ਕਹਿੰਦਾ ਫੋਨ ਵਿੱਚ ਹੈਗਾ ਰੇਡੂਆ।
ਇਹਨੇ ਸਾਨੂੰ ਹੁਣ ਪਿੱਛੇ ਪਾਸੇ ਨੂੰ ਤੋੜ ਲਿਆ ਉਧਰ ਨੂੰ ਵੀ, ਉਹ ਇੱਥੇ ਜੇ ਲਾ ਲਾ, ਇੱਥੇ ਜੇ ਰੱਖ ਕੇ। ਉਹ ਹੋ ਗਿਆ ਲੈ।
ਉਹ ਬਸ ਕਿਆ ਕਹਿ ਦੀ ਇਹਨੂੰ, ਕਿਆ ਕਹਿ ਦੀ ਇਹਨੂੰ।
ਹੈਂ,
ਮੀਂਹ ਫੇਰ ਆ ਗਿਆ, ਤਮਕੂਆ ਚੱਲ ਪਿਆ।
ਨਾ ਨਾ, ਕੁਛ ਨਹੀਂ ਕਹਿੰਦਾ ਮੈਂ।
ਗਿੱਲ ਤਾਂ ਨਹੀਂ ਮਰੀ ਤੇਰੀ?
ਨਾ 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 ਨਾ, ਦੇਖਾਂਗੇ। ਨਹੀਂ, ਛਾੜ ਕੱਢ ਕੇ ਪਾਣੀ ਲਾ ਦੂੰਗਾ ਤਾਂ ਵੀ ਕੀ ਹੈ, ਉਹ ਸਭ ਤੋਂ ਵਧੀਆ ਰਹਿਣਾ ਅੱਗੇ।
ਸਿਆੜ ਦਾ ਕੱਢ ਲੈਣਾ ਆਪਾਂ ਨੇ।
ਹਾਂ, ਛਾੜ ਕੱਢਣਾ ਹਿੱਸਾ ਵਿੱਚ ਇਹ ਆ ਜਾਣੇ ਨਹੀਂ ਆਉਂਦਾ ਵੀ ਹੋਰ ਸਾਫ
ਮੀਂਹ ਤਾਂ ਆ ਗਿਆ,
ਦੁਨੀਆ ਪੈਂਦੀਆਂ ਯਾਰ, ਇਹਨੂੰ ਵੀ ਟੇਕ ਨਹੀਂ ਹੈਗੀ ਬਸ।
ਸਹੀ ਗੱਲ ਆ।
ਹਲੇ ਮੈਂ ਹੁਣ ਆਇਆ ਤਾਂ ਕਿ ਸਪਰੇਅ ਕਰਕੇ ਗਿਆਰਾਂ ਵਜੇ ਦਾ ਗਿਆ ਆਪਾਂ, ਦੋ ਵੱਜ ਗਏ ਮੈਨੂੰ। ਲੇਜ਼ਰ ਕਰਦੇ ਲੇਜ਼ਰ ਕਰਦੇ, ਮੈਂ ਹਰ ਮੌਸਮ ਤਾਂ ਦੇਖ ਲੈ।
ਮੌਸਮ ਫਿਰ ਗਿੱਲ ਜਾਂਦੀ ਹੈ, ਕਿ ਕਰੇ ਆ ਖੇ ਖਰਾਬ ਹੁੰਦਾ ਹੁਣ।
ਹਾਂ,
ਦੁਨੀਆ ਨੂੰ ਜਾਨ ਦੀ ਪਈ ਵੀ, ਇਹਨੂੰ ਲੇਜ਼ਰ ਦੀ ਪਈ ਵੀ ਐ।
ਕੰਮ ਛੱਡ ਦੋ ਫਿਰ, ਓ ਕੰਮ ਛੱਡ ਦੋ ਫਿਰ, ਕੰਮ ਕਰੋ ਆਪਣਾ।
ਤੂੰ ਸਪਰੇਅ ਕਰਨ ਗਿਆ, ਤੈਨੂੰ ਕਦੀ ਪਈ ਵੀ ਤੀ
ਮੀਂਹ ਚ ਕਰਨਾ ਕੰਮ।
ਹਾਂ, ਇਹਨੂੰ ਦੱਸ, ਇਹਨੂੰ ਦੱਸ, ਇਹਦਾ ਸਾਲਾ ਜਿਹਾ ਉਹ ਮੇਰੀ ਗੱਲ, ਇਹਦਾ ਹੁਣ ਪਨੀਰੀ ਬੀਜਣੀ ਆ ਪੰਜ ਦਸ ਦਿਨ ਚ, ਉਹ ਗੰਨਾ ਸਾਲਾ ਸਾਲ ਨੂੰ ਵੱਢਣਾ ਜਾ ਆ ਕਿ ਨਹੀਂ?
ਹੈ? ਤੂੰ ਸਪਰੇਅ ਕਰਨ ਗਿਆ, ਤੈਨੂੰ ਕਿਆ ਪਈ ਵੀ ਤੀ? ਹਾਂ
ਪੈਨ ਕੱਢਤੀ, ਉਹ ਪੈਨ ਕੱਢਤੀ ਨਹੀਂ ਪੈਨ।
ਸਾਰਾ ਦੁਪਹਿਰਾ ਲੱਗਿਆ ਰਿਹਾ, ਦੋ ਢਾਈ ਵਜੇ ਆਇਆ। ਹਾਂ, ਪੜਤੀ ਮੈਂ ਪੜਤੀ ਪੜਤੀ ਵਾਲੀ
ਚਲੋ ਬਾਈ, ਰੱਖ ਟੈਚੀ ਵਿੱਚ।
ਘੰਟਾ ਦੋ ਘੰਟੇ ਲੱਗੂਗੇ ਇਹਨੂੰ ਵੀ।
ਕਿਹਨੂੰ ਨਵੀਂ ਲੱਗ ਇੱਕ ਘੰਟਾ।
ਹੂੰ
ਸਾਫ ਹੈ ਖੇਤ, ਉੱਥੇ ਥੋੜਾ ਜਿਹਾ ਖਰਾਬ ਹੈ, ਆਹ ਤਾਂ ਸਾਫ ਪਿਆ ਮੈਨੂੰ। ਇਹਨੂੰ ਮੈਂ ਕਿਹਾ ਤਾਂ ਮੈਂ ਆਖਦਾ ਚਾਹੇ ਕਰ ਵੀ ਨਾ ਇੱਧਰ ਲਾ, ਪਰ ਕਰਾਇਆ ਕਰੀ ਤਾਂ ਮੈਂ ਕਿਹਾ ਉਹ ਪਨੀਰ ਪਨੀਰ ਵਾਲਾ ਕਰ ਦੇ, ਠੀਕ ਨਹੀਂ?
ਉਹ ਕਾਲਾ ਕਿੱਦਾਂ? ਕਾਲੇ ਦੀ ਖਬਰ ਸਾਰ ਲਈ
ਕਾਲਾ ਠੀਕ ਹੈ, ਕਾਲਾ ਤੁਰਦਾ ਫਿਰਦਾ ਹੈ ਨਾ।
ਤੁਰਦਾ ਪਿਆ ਤਾਂ ਆਪਦਾ ਇਹਦਾ।
ਹੈ
ਕੱਲ ਰੀਲ ਜੀ ਪਾਈ ਫਿਰਦਾ ਉਹਦਾ, ਰੀਲ ਜੀ ਪਾਈ ਦੀ ਗੱਲ।
ਕਿਆ ਭਾਈ? ਹਾਂ
ਰੋਪੜ ਬੈਠਾ ਕਿਤੇ ਰੈਸਟੋਰੈਂਟ 'ਚ ਰੋਟੀ ਖਾਣ ਲੱਗਿਆ ਪਤਾ।
ਹਾਂ
ਮੈਂ ਕਿਹਾ ਯਾਰ ਠੀਕ ਵੀ ਹੋਇਆ ਵਾ ਇਹ ਤਾਂ
ਹਾਂ ਠੀਕ ਤਾਂ ਮੈਂ ਹੀ ਲੈ ਕੇ ਗਿਆ, ਬਸ ਤੁਰਦਾ ਫਿਰਦਾ ਹੈ ਨਾ।
ਠੀਕ ਆ, ਵਧੀਆ ਚੱਲ ਬੱਚਾ ਹੋ ਗਿਆ।
ਹਾਂ ਉਹ ਪੰਜ ਸੱਤ ਦਿਨ ਕਹਿ ਤਾ।
ਮੈਨੂੰ ਤਾਂ ਐਂ ਦਾ ਮੈਂ ਕਿਹਾ ਟਾਂਕੇ ਟੁੰਕੇ ਲੱਗੇ ਵੀ ਬਈ ਲੱਗੂਗੇ ਹਲੇ ਪੰਦਰਾਂ ਵੀਹ ਦਿਨ ਤਾਂ ਲੱਗੂਗੇ, ਪਰ ਵਧੀਆ ਪਿਆ ਲੋਟ ਹੋ ਗਿਆ।
ਹੂੰ ਵਧੀਆ।
ਰਿਕਵਰੀ ਹੋ ਗਈ ਛੇਤੀ ਦੇ ਕੇ।
ਹਾਂ ਹਾਂ ਵਧੀਆ ਹੈ।
ਮੈਂ ਤਾਂ ਕੱਲ ਦੇਖਿਆ।
ਇਹ ਤੁਰਦੇ ਆ ਨਾ ਜਦ ਐਂ ਤੁਰਦੇ ਆ ਇਹ ਤਾਂ ਇੱਥੇ ਕੱਸ ਪੈਂਦਾ ਪਿੰਨੀ ਪਰ।
ਹਾਂ, ਉਹ ਮੇਨ ਚੱਕਰ ਤਾਂ ਉਹੀ ਤਾਂ, ਮੈਂ ਕਿਹਾ ਟਾਈਮ ਲੱਗੂਗਾ।
ਹਾਂ ਹਾਂ
ਉਹ ਤਾਂ ਕੱਲ ਕਰਦੇ ਫਿਰਦੇ ਤੇ ਨਾ ਮਨੋਰੰਜਨ ਪੂਰਾ।
ਹੈ ਕਿਹੜੇ ਕਿਹੜੇ ਤੇ?
ਉਹ ਬਸ ਇੰਨਾ ਨਾ ਲਈਦਾ ਹੁੰਦਾ।
ਹਾਂ
ਹੁਣ ਵੀਡੀਓ ਦੇਖੀ ਦੀ ਮੈਂ ਬਸ।
ਠੀਕ ਹੈ। ਹਾਂ ਜਗਰੀਬ ਨਾਲ ਜਗਰੀਬ ਹੋਣਾ ਨਾਲ।
ਜਗਦੀਪ ਨਹੀਂ ਹੈਗਾ ਤਾਂ ਹੋਰੇ ਕੋਈ ਦੇ ਪਤਾ ਨਹੀਂ ਕੌਣ ਕੌਣ ਦਾ
ਹਾਂ ਅੱਛਾ, ਇਹਦੇ ਪੁਰਾਣੀ ਤਾਂ ਨਹੀਂ ਪਾਤੀ ਕੋਈ ਚੱਕ ਕੇ, ਪੁਰਾਣੀ ਪਾਈ ਹੋਣੀ ਹੈ।
ਹੋ ਸਕਦਾ।
ਹਾਂ
ਕੀ ਹੋ ਗਿਆ ਉਹਨੇ?
ਸੈੱਟ ਕਰਦਾ ਹਲੇ। ਤੇ ਪਹਿਲੇ ਗੇੜੇ ਤਾਂ ਆਲੇ ਤੇ ਗੇੜਾ ਦੇਣਾ ਪੈਣਾ ਤੇ ਸਾਰੇ ਦੇ ਮਾਲੀ ਵਾਲਾ ਗੇੜਾ ਜਿਹੜਾ ਭਲਵਾਨ ਦਿੰਦਾ ਨਾ ਪਹਿਲਾਂ ਗਰਾਊਂਡ ਨੂੰ ਗੇੜਾ ਸਾਰੇ ਪਰ ਨੂੰ ਇੱਕ ਨਾ ਇਹਨੂੰ ਵੀ ਦੋਣਾ ਪੈਂਦਾ ਹੈ।
ਅੱਛਾ ਹੂੰ
ਸਾਰੇ ਗੁੰਜੇ ਪਤਾ ਲੱਗ ਜਾਂਦਾ ਪਹਿਲੀ ਵਾਰੀ ਵੀ ਕਿਆ ਕਿੱਥੇ ਗਿਆ ਕੁਛ।
ਤੇ ਭਾਰੀ ਕਿੱਥੇ ਉਹ ਹਲਕਾ
ਹਾਂ ਉਹ ਦੇਖੋ ਬੋਰਡ ਤੋਂ ਉੱਚਾ ਤਾਂ ਗੁੰਜਾ ਚੱਕ ਲਿਆ ਉਹ। ਇੱਕਣਾ ਇਹਦਾ ਗੇੜਾ ਦੇਣਾ ਪੈਂਦਾ ਬਾਅਦ ਮਾ, ਇਹਨੂੰ ਪਤਾ ਲੱਗ ਜਾਂਦਾ ਵੀ ਕਿੱਥੇ ਗਿਆ ਕਿਆ ਹੈ, ਹੈ ਕਿ ਨਹੀਂ?
ਆਪਣਾ ਤਾਂ ਕੋਈ ਕੰਮ ਨਹੀਂ ਹੋਣਾ, ਮਰੀ ਜਾਣਾ ਚੱਲੀ ਆਪਾਂ ਬਾਹਰ।
ਹੋਰ ਕੀ, ਆਪਾਂ ਚੱਲਦੇ ਆਪਣੇ ਠੀਕ ਫਿਰ।
ਹੂੰ ਕੰਮ ਕੋਈ ਹੋਰ, ਕੰਮ ਕੋਈ ਹੋਰ, ਕੰਮ ਕੋਈ ਹੋਰ।
ਹਾਂ ਜੱਗਾ ਵੀ ਗਿਆ ਕੱਖ ਵੱਢਣ। ਹੈ ਕੰਮ ਕਿਆ ਹੋਰ ਕੋਣ ਆਹੀ ਕੁਛ ਆ ਸ਼ਾਮ ਸਹੀ ਅੱਜ ਇਹਨੂੰ ਕਰਨਾ ਪਹਿਲਾਂ, ਫਿਰ ਉਹ ਕਰਕੇ ਆਉਣਾ।
ਹੂੰ ਕਾ ਕੱਖ ਵੀ ਨਹੀਂ ਹੈਗੇ ਵੱਢਣੇ ਹੁਣ ਤਾਂ, ਕਿੱਥੇ ਵੱਢਦੇ?
ਕੱਖ ਹੈਗੇ ਆ ਮੈਂ ਉਹ ਦਲਬੀਰ ਤੇ ਲਈ ਵੀ ਮੱਕੀ ਮੈਂ
ਅੱਛਾ
ਕੱਖ ਤਾਂ ਸਾਲੀ ਮੈਨੂੰ ਸਾਲੀ ਗਿੱਲੇ ਤੇ ਰਾਤ ਗਿੱਲਾ ਪੈਂਦਾ ਕਿਉਂਕਿ ਇਹ ਸਾਲੀ ਹੁਣ ਹੂੰ ਹੈਗੀ ਆ ਯਾਰ, ਹੈਗੀ ਆ ਹੈਗੀ ਆ।
ਉਹ ਹੇਠਾਂ ਗਿੱਲ ਹੈ, ਹੈਗੀ ਗਿੱਲ ਹੇਠਾਂ, ਇਹਦਾ ਉੱਪਰ ਸੁੱਕ ਗਿਆ। ਗਿੱਲ ਤਾਂ ਹੈਗੀ ਆ, ਮੱਕੀ ਵਾਲੀ ਗਿੱਲ ਤਾਂ ਹੈਗੀ ਆ, ਪਰ ਜੇ ਰਾਤ ਗਿੱਲ ਵਧੀਆ ਸੀ ਪੂਰੀ ਮੱਕੀ ਨੂੰ, ਹੁਣ ਥੋੜ੍ਹੀ ਜਿਹੀ ਘਟ ਗਈ।
ਹੂੰ ਹੂੰ ਚੱਲ ਦੇਖੋ ਰਾਤ ਕੁੱਤੇ ਬਹੁਤ ਖੇਲੇ ਉਰੇ ਆ, ਕੁੱਤਿਆਂ ਦੇ ਖਰੂ ਵੱਢਿਆ ਪਿਆ ਥਾਂ ਵੀ ਕਹਿੰਦਾ ਵੀ ਰੜਾ ਪਿਆ ਕੋਈ ਲੱਕਾ ਨਾ ਰੌਲਾ ਨਾ।
ਬਾਕੀ ਹੁਣ ਹੂੰ ਚੱਲ ਰਾਤ ਤਾਂ ਬਹੁਤ ਲੋਕ ਖੇਲੇ ਆ।
ਆਹੋ
ਰਾਤ ਤਾਂ ਗੇਮਾਂ ਬਹੁਤ ਚੱਲੀਆਂ ਕਿ
ਹਾਂ
ਉਰੇ ਸਾਨੂੰ ਕਹੀ ਗਏ, ਕਹਿੰਦੇ ਕੱਲ ਨੂੰ ਮੌਕ ਡਰਿਲ ਆ, ਹਲੇ ਕਹਿੰਦੇ ਰਿਹਰਸਲ ਕਰਨੀ, ਰਿਹਰਸਲ।
ਹਾਂ ਹਲਾ ਰੈਸਲਾ ਹੀ ਹੋ ਗਿਆ ਰਾਤ
ਹਾਂ ਹਲੇ ਰਿਹਰਸਲ ਅੱਜ ਹੋਣੀ ਆ, ਹਲੇ ਕੰਮ ਹੋ ਵੀ ਗਿਆ।
ਹੋ ਗਈ ਆ। ਹਾਂ
ਬਾਕੀ ਭਾਈ ਜੰਗ ਕੋਈ ਵੀ ਜੰਗ ਹੈਗੀ ਬਹੁਤ ਮਾੜੀ, ਠੀਕ ਹੈ ਨਾ?
ਜੰਗ ਮਾੜੀ ਆ ਬਾਈ, ਜੰਗ ਮਾੜੀ ਆ।
ਪੀਸਿਆ ਦਾ ਆਮ ਇਨਸਾਨ ਜਾਂਦਾ।
ਇਸ ਤਾਂ ਆਮ ਨਹੀਂ ਜਾਣਾ
ਹੁਣ ਮੰਨ ਲਾ ਅੱਤਵਾਦੀ ਚਲ ਮਾਰਨੇ ਉਹਨੇ, ਹੁਣ ਉੱਪਰ ਤੇ ਬੰਬ ਗਿਰਿਆ, ਅੱਤਵਾਦੀ ਚਲ ਇੱਕ ਮਰਿਆ, ਨਾਲ ਜਿਹੜੇ ਦੋ ਹੋਰ ਮੌਤਾਂ ਹਮਲਾ ਹੋ ਗਈਆਂ, ਉਹ ਨੁਕਸਾਨ ਤਾਂ ਉਹ ਵੀ ਹੈ ਨਾ,
ਦੋ ਉਹਦਾ ਹੈ ਉਹ ਹੈ ਉਹ ਹੈ ਨੁਕਸਾਨ ਤਾਂ ਹੈ ਉਹ ਹੈ,
ਉਹ ਨੁਕਸਾਨ ਆ।
ਨੁਕਸਾਨ ਤਾਂ ਨੁਕਸਾਨ ਹੈ ਬਾਈ।
ਜੰਗ ਭਾਈ ਕੋਈ ਵੀ ਮਾੜੀ ਆ।
ਹਾਂ
ਠੀਕ ਨਹੀਂ?
ਜੰਗ ਬਈ ਮਾੜੀ ਮਾੜੀ ਐ,
ਉਹਨਾਂ ਦਾ ਨੁਕਸਾਨ ਆਮ ਆਦਮੀ ਦਾ ਹੀ ਆ, ਕੀ ਇਹਦਾ ਉੱਥੇ ਗੱਡੀਆਂ ਗੁੱਡੀਆਂ ਫੁੱਟੀਆਂ, ਹੋ ਕੁਛ ਵੀ ਹੈ।
ਬਿਲਡਿੰਗਾਂ ਗਿਰੀਆਂ।
ਅੱਤਵਾਦੀ ਮਾਰੋ ਵਧੀਆ, ਮੈਂ ਕਿਹਾ ਅੱਤਵਾਦੀ ਮਾਰਨਾ ਚਾਹੀਦੇ ਜਿਹੜੇ ਬੰਦੇ ਇਹ ਕੰਮ ਕਰਦੇ ਆ, ਉਹਨਾਂ ਤੇ ਮੌਤ ਚਾਹੀਦੀ ਉਹ ਹੁਣ।
ਹੂੰ। ਉਹ ਬੇਨਦੋਸ਼ਾਂ ਨੂੰ ਮਾਰਨਾ ਹੈ ਤਾਂ ਗਲਤ ਹੈ ਯਾਰ।
ਪਰ ਜਿਹੜਾ ਹੁਣ ਇਹਨਾਂ ਨਿਰਦੋਸ਼ ਬੰਦੇ ਉਹ ਵੀ ਆਪਣੇ ਵਰਗੇ, ਉਹਨਾਂ ਦੀ ਮੌਤ ਥੋੜੀ ਜਿਹੀ ਗਲਤ ਹੈ।
ਹਾਂ। ਆ ਗਿਆ ਭਾਈ ਟਰੈਕਟਰ ਉਰੇ ਵੀ ਕਰ ਦੇਣਾ ਹੁਣ ਉਰੇ ਵੀ ਕੰਪਿਊਟਰ। ਨੇਤਰ ਆ ਉੱਧਰ, ਮੈਂ ਇਹਨੂੰ ਕਹਿੰਦਾ ਮੈਂ ਬਾਹ ਦੇ ਨੇਤਰ ਦਾ ਦਸ ਦਿਨ ਹੋ ਗਏ ਕਰੇ ਨੂੰ, ਉਹ ਵੀ ਵਾਹੁਣ ਲੱਗਿਆ ਪਿਆ। ਹਾਂ ਬਈ, ਉਹ ਵੀ ਵਾਹੁਣ ਲੱਗਿਆ ਪਿਆ ਉੱਧਰ ਨੇਤਰ ਵੀ। ਉਹਦਾ ਕਰਤਾ ਤਾਂ ਪਹਿਲਾਂ, ਹੁਣ ਆਪਣਾ ਹੋ ਜੂਗਾ ਅੱਜ। ਉਹ ਤਾਂ ਸੁੱਕਾ ਪਿਆ ਜਮੀ। ਲੈ ਸਾਲੀ ਮਿੱਟੀ ਵਾਹ ਕੰਮ ਦੀ ਯਾਰ, ਮਿੱਟੀ ਦਾ ਮੇਰੇ ਬਹੁਤ ਪਸੰਦ ਆ ਮੈਂ ਇੱਥੇ ਵਾਲੀ ਰੌਤਾਂ ਵਾਲੀ। ਕਿੱਥੇ ਖੜਾਉਂਗਾ ਇਹਨੂੰ? ਆ ਉੱਥੇ ਲਾ ਲਾ ਵਾ ਕੇ ਗੱਬੇ ਹੈਨਾ, ਉਹ ਉੱਥੇ ਲਾ ਲਾ ਗੱਬੇ
ਚੈੱਕ ਦੱਸਦਾ ਸਾਲਾ ਮੀਟਰ, ਪਤਾ ਨਹੀਂ ਕਾਹਦਾ ਦੱਸਦੇ।
ਹੈ।
ਫੈਨ ਜਿਹਾ ਮਾਰਦਾ ਚੈੱਕ ਦਾ।
ਜੈਕ ਦਾ ਕਾਹਦਾ ਬਈ?
ਚੈੱਕ ਕਰੋ ਵੀ ਕੁਛ, ਪਤਾ ਨਹੀਂ ਕਿਆ ਹੋਇਆ ਹੁਣ।
ਕੁਛ ਬਲਦਾ ਤਾਂ ਨਹੀਂ? ਸਵੇਰੇ ਤਾਂ ਮਾਰਦਾ ਨਹੀਂ ਤਾਂ ਕਿਹੜਾ
ਹੁਣ ਹੀ ਲੱਗਿਆ ਮਾਰਨ ਆਉਣ ਲੱਗਿਆ।
ਹਾਂ ਨਹੀਂ ਕਿਹਾ ਸੀ
ਪਾਣੀ ਤਾਂ ਨਹੀਂ ਹੈਗਾ।
ਆਹ
ਸਟਾਰਟ ਤਾਂ ਕਰ ਇਹਨੂੰ।
ਸਟਾਰਟ ਕਰਕੇ ਪਤਾ ਲੱਗੂਗਾ,
ਹਾਂ ਹੁਣ ਐਕਟੀਵੇਟ ਹੋਇਆ ਉਹ। ਕਿੱਥੇ ਮੈਂ ਮਾਰਦਾ ਉਈਓ ਸੰਧਾਰਾ।
ਮਾਰੂ ਮਾਰੂ ਮਾਰੂਗਾ, ਖੜ ਜਾ ਹੁਣ।
ਸਟਾਰਟ ਕਰਕੇ ਮਾਰੂਗਾ।
ਨਾ ਖੜੇ ਤਾਂ ਹੀ ਮਾਰੀ ਜਾਂਦਾ।
ਨਹੀਂ ਨਹੀਂ, ਬਿਜਲੀ ਲਾਈਟ ਬਲੂਗੀ ਤਾਂ ਮਾਰੂਗਾ ਉਹ।
ਮਾਰਦਾ ਤਾਂ ਪਹਿਲਾਂ, ਹੁਣ ਮੈਂ ਬੰਦ ਕਰਿਆ ਜਦ ਫਿਰ ਛੱਡਤਾ।
ਕਰ ਸਟਾਰਟ ਕਰ ਕਰਦਾ ਸੀ ਸਟਾਰਟ ਕਰ ਸਟਾਰਟ ਟਰੈਕਟਰ। ਨਿਊਟਰਲ ਹੋ ਗਈ।
ਹਟ ਗਿਆ, ਪਹਿਲਾਂ ਮਾਰਦਾ ਤਾਂ ਜ਼ਿਆਦਾ ਹਿੱਲ ਗਿਆ ਹੋਣਾ ਕੋਈ
ਭੁਲੇਖਾ ਲੱਗ ਜਾਂਦਾ ਕਈ ਵਾਰ ਉਹ ਰੰਗੇ ਇਹ ਜਿਹਾ ਪਿਲਾ
ਪਾਣੀ ਪਾਇਆ ਨਾ ਉਹਦੇ ਬਾਅਦ, ਉਹਦਾ ਪਾਣੀ ਪਾਇਆ ਤਾਂ
ਪਾ ਕੇ ਗਿਆ ਤਾਂ ਉਹ ਰੰਗ ਨਹੀਂ ਆ ਜਾ ਪੂਰੀ ਬਲਦੀ ਦੀ ਲਾਈਟ ਐ ਦਿਖਦਾ।
ਨਹੀਂ। ਉਹ
ਹੁਣ ਬੰਦ ਆ ਇਹ, ਪੂਰੀ ਪੀਲੀ ਦਿਖਾਉਂਦੀ ਸੀ ਯਾਰ, ਪੂਰਾ ਝੁਮਕਾ ਮਾਰ ਦਿੰਦਾ ਐ ਚੈੱਕ।
ਤੋ ਹੈ ਕਾਹਦਾ ਤਾਂ ਉਹ
ਹੋਣਾ ਕੋਈ ਸੈਂਸਰ ਸੁੰਸਰ ਬੰਦ ਕਰੇ ਵੇ ਹੋ ਜਾ ਸਕਦਾ। ਆਹੀ ਪੰਗਾ ਸੈਂਸਰ ਆਏ।
ਤੇਰੀ ਵਿੱਦਿਆ ਇਹੀ ਆ, ਬੰਦੇ ਦਾ ਚਲੋ।
ਇਹ ਲਿਖਣਾ ਚਾਹੀਦਾ ਉੱਪਰ ਨਾ ਵੀ ਇਹ ਫਲਾਣੀ ਚੀਜ਼ ਦਾ।
ਉਹ ਇਹਦੀ ਜਿਹੜੀ ਕਾਪੀ ਕੂਪੀ ਮਿਲੀ ਸਾਨੂੰ ਨਾਲ, ਉੱਪਰ ਲਿਖਿਆ ਹੋਊਗਾ।
ਹਾਂ, ਇਹਨੂੰ ਦੱਸਾਂ ਕਾਹਨੇ ਦੱਸਣਾ ਇਹਦਾ, ਫਿਰ ਲੈਪਟਾਪ ਜਾਂ ਲਾ ਕੇ ਪਤਾ ਲੱਗਣਾ ਕਿਆ ਫਲ।
ਉਹ ਕਾਪੀ ਕੂਪੀ ਮਿਲੀ ਕੋਈ ਨਾਲ, ਉੱਪਰ ਲਿਖਿਆ ਹੋਊਗਾ ਵੀ ਕਿਹੜੀ ਚੀਜ਼ ਕਾਹਦੀ ਆ।
ਕਾਪੀ ਕੂਪੀ ਕੋਈ ਨਹੀਂ ਮਿਲੀ ਮਿਲਦੀ ਇਹਦੇ ਨਾਲ,
ਫਿਰ ਆਪਣਾ ਆਨਲਾਈਨ ਦੇਖ ਲੂੰਗੇ ਆਪਾਂ ਵੀ ਕਿਆ ਚੀਜ਼ ਆ।
ਆਨਲਾਈਨ ਪਤਾ ਲੱਗਣਾ ਜਾ ਹੈ ਕਿ ਨਹੀਂ।
ਉਹ ਸੀ ਆਰ ਡੀ ਨਹੀਂ ਪੰਗਾ
ਹੋਰ ਆ ਇਹਨੂੰ ਕੋਈ ਗਹਿਰਾ ਨਹੀਂ ਪਾਉਣਾ ਧਾਨਾਂ 'ਚ, ਖੁੱਲਾ ਅੱਗੇ ਵੀ ਨਹੀਂ ਪਾਉਂਦੇ ਅਸੀਂ।
ਖੁੱਲਾ ਅੱਗੇ ਆ ਪੈਣਾ ਠੀਕ ਆ, ਵਧੀਆ ਹੈ ਨਾ, ਸਾਈਜ਼ ਵਧੀਆ ਇਹਦਾ, ਪਾਣੀ ਵਧੀਆ ਪੈਣਾ।
ਕਿਹੜਾ ਇੱਥੇ ਨੱਕੇ ਮੋੜੀ ਜਾਵੇ। ਹਾਂ ਇੱਥੇ ਦੇ ਪਾਣੀ ਉਹ ਨੱਕਾ ਸਾਹਮਣੇ ਐ ਜਾਣਾ ਸਿੱਧਾ ਪਾਣੀ ਸਾਰੇ ਜਾਂਦਾ ਫਿਰ ਐ ਐ ਜਾਂਦਾ ਕੰਪਿਊਟਰ ਸਾਰੇ ਚ ਹੈ।
ਸਿੱਧਾ ਇੱਕ ਨੱਕਾ ਪਾਣੀ ਚੱਲੀ ਜਾਣਾ, ਲੈਵਲ ਚੱਲੀ ਜਾਣਾ। ਉਹਤੇ ਪਹਿਲਾਂ ਕੋਈ ਲਾਉਣਾ ਕਿ ਨਹੀਂ ਕੁਛ ਹੋ ਬੀਜਣਾ ਸਿੱਧੇ
ਨਾ ਨਾ ਹੁਣ ਨਹੀਂ, ਹੁਣ ਤਾਂ ਤਾਂ ਨਹੀਂ, ਹੁਣ ਕਿਆ ਹੋਣਾ, ਟਾਈਮ ਘੱਟ ਰਹਿ ਗਿਆ ਹੁਣ।
ਤਾਂ ਟਾਈਮ ਵੀ ਟਾਈਮ ਵੀ ਘੱਟ ਰਹਿ ਗਿਆ।
ਹੁਣ ਟਾਈਮ ਕਿਹੜਾ ਰਹਿ ਗਿਆ?
ਡੇਟ ਪਹਿਲਾਂ ਨਹੀਂ, ਆਪਾਂ ਨੂੰ ਡੇਟ ਵੀ ਅੱਗੇ ਲੇਟ ਕਰਦੀ, ਵੀਹ ਬਾਈ ਆਉਂਦੀ ਡੇਟ ਅੱਗੇ।
ਹੂੰ
ਓ ਵੀਹ ਬਾਈ ਆਉਂਦੀ, ਆਪਾਂ ਤੀਹ ਤੱਕ ਬੀਜਦੇ ਤੇ ਹੁਣ ਡੇਟ ਪੰਜ ਆ ਗਈ।
ਹੋਰ ਮੈਨੂੰ ਕਹਿੰਦਾ ਹੁਣ ਕਰਿਆ ਵਾ, ਮੈਂ ਹੁਣ ਹੁਣ ਜਦ ਬਾਇਆ ਵਾ ਕਰਿਆ ਉਹਨੂੰ, ਠੀਕ ਨਹੀਂ ਗੱਲ।
ਹੂੰ
ਘੰਟਾ ਲੱਗਣਾ ਸਾਰਾ, ਡੇਢ ਡੇਢ ਘੰਟਾ ਲੱਗੂਗਾ ਇਹਨੂੰ, ਡੇਢ ਘੰਟੇ ਦਾ ਕੰਮ ਆ ਇਹ। ਪਹਿਲਾਂ ਵੀ ਹੋਇਆ ਵਾ, ਹੁਣ ਪਪੂਲਰ ਕਰਕੇ ਮਾੜਾ ਮੋਟਾ ਹਿੱਲਿਆ ਵਾ ਹੋਊਗਾ, ਐਡਾ ਖਾਸ ਨਹੀਂ ਹਿੱਲਿਆ ਵਾ ਇਹ, ਹੈ ਕਿ ਨਹੀਂ?
ਚੱਲ ਕਰ ਦੇਣਾ ਨਾ। ਆ ਗੰਨਾ ਤੇ ਗੰਨਾ ਤੇਰਾ ਕਿਹੋ ਜਿਹਾ?
ਕਿਹੜਾ ਗੰਨਾ ਵਧੀਆ ਖੜਾ, ਗੰਨੇ ਦਾ ਕੱਖ ਸਾਫ਼ ਹੋ ਗਿਆ ਨਾ।
ਤਾਂ ਗੰਨਾ ਦੇਖ ਕੇ ਮੜ ਜਾ ਗੰਨਾ। ਆ ਚੱਲੀਏ, ਦੇਖੀ ਕੱਖ ਕਿਆ ਫਰਕ
ਤੈਨੂੰ ਛਿੜੀਆਂ, ਉਹ ਛਿੜੀਆਂ ਖੜੀਆਂ, ਉਹ ਦੇਖਦੇ ਕੈਟ ਆਫ ਦੀ ਪਨੀਰੀ ਖੜੀ ਆ।
ਆ। ਵਧੀਆ ਖੜੀ ਹੁੰਦੀ ਜੀ ਇਹ ਵੀ, ਕਿੱਤਾ ਵਧੀਆ ਵੈਸੇ ਕਿ ਨਹੀਂ?
ਹੈ ਕਿੱਤਾ ਠੀਕ ਆ ਇਹ ਛਿੜੀ ਆ, ਛਿੜੀ ਨਸਲ ਦੀ ਲਾਉਂਦਾ ਬਾਈ ਇਹ ਵੀ, ਸਾਰੀ ਸਾਰੀ ਛਿੜੀ ਨਸਲ ਦੀ ਐਨ ਵਧੀਆ। ਹਲੇ ਆਪਣੇ ਬੈਣਾ ਬਹੁਤ ਤੋੜਦੀਆਂ ਹੋਣਗੀਆਂ ਬਹੁਤ ਹਨਾ, ਜਿੱਦਣ ਜਾਂਦੀ ਡਾਰ ਆਏ ਛਿੜੀ ਤਾਂ ਤੋੜਦੀ ਹੋਣੀ ਹੈ ਨਾ।
ਛੇਟੀ ਦੇ ਕਿੰਨੇ ਕਿੱਲੇ ਹੋਣੇ ਲਾਏ ਵੇ ਨੇ?
ਛਿੜੀ ਦੇ ਹੋਣੀ ਆ ਭਾਈ ਉਰੇ ਮੈਨੂੰ ਲੱਗਦੀ ਦੇ ਮੰਨ ਕੇ ਚੱਲਦਾ ਦੋ ਚਾਰ
ਕਿੰਨੀ ਛੇਟੀ ਆ ਦੇਖ ਲੈ ਤੂੰ, ਤੀਹ ਰੁਪਏ ਦੀ ਰੇਟ ਦੇਣਾ ਕਹਾਂ।
ਚਾਰ ਪੰਜ ਕਿੱਲੇ ਹੋਣੇ ਉਹਦੇ ਛਿੜੀ ਦੇ, ਪੰਜ ਛੇ ਕਿੱਲੇ ਛਿੜੀ ਦੇ ਹੋਣੇ ਆ।
ਕਿੰਨੀ ਛੇਟੀ ਹੋਊਗੀ ਤੇਰੇ ਹਿਸਾਬ ਨਾਲ? ਕਿੰਨੀ ਕੁਆਂਟੀਟੀ ਕਿੰਨੀ ਹੋਊਗੀ ਕਿੱਲੇ ਕਿੰਨੀ ਛੇਟੀ ਲੈ ਜਾਂਦੀ?
ਬਹੁਤ ਲਾਈ ਜਾਂਦੀ ਆਪਣੇ ਕਿਹੜੇ ਲਾਈ ਐ ਇਹ ਸਾਲਾ ਖੁੰਝਾ ਜਿਹਾ ਲਾ ਲਾ ਕੋਈ ਉਹਦੇ ਵੀ ਨਹੀਂ ਅੰਤ ਰਹਿੰਦਾ, ਹਜ਼ਾਰੇ ਲੱਗ ਜਾਂਦੀ ਇੰਨਾ ਕੁ।
ਆਹੋ,
ਜਿੱਥੇ ਆਪਣੇ ਆਰਡਰ ਪਰ ਲਾਈ ਸੀ ਸੱਤ ਸੌ ਸੀਟੀ ਲੱਗ ਗਈ ਸੀ, ਕਿੰਨੀ ਕੁ ਜਗ੍ਹਾ ਸੀ ਉਹ ਸੱਤ ਸੌ ਸੀਟੀ ਲੱਗੀ ਉੱਥੇ,
ਸੱਤ ਸੌ ਛੇਟੀ ਕਿੰਨਾ ਕੁ ਦਾ ਉਹ ਕਿੱਲੇ ਮੈਂ ਬਹੁਤ ਲੱਗਣੀ।
ਬਹੁਤ ਲੱਗਦੀ ਸੀ ਕਿੱਲੇ ਦਾ ਤਾਂ।
ਹੋ ਜੇ ਤੀਹ ਰੁਪਏ ਰੇਟ ਆ ਤਾਂ ਬਹੁਤ ਛੇਟੀ ਹੋਣੀ ਆ।
ਹੂੰ ਆਪਾਂ ਨੇ ਸੱਤ ਸੌ ਗਿਣ ਕੇ ਲਾਈ ਸੀ ਉੱਥੇ, ਜਾਂ ਆਪਾਂ ਨੇ ਪਾਰ ਵੀ ਲਾਈ ਸੀ।
ਜੇ ਮਾ ਤੀਹ ਰੁਪਏ ਰੇਟ ਆ, ਸੱਤ ਜਾਂ ਇੱਕੀ, ਬਹੁਤ ਬਣ ਗਿਆ ਫਿਰ ਤਾਂ ਯਾਰ।
ਹਾਂ ਹਾਂ ਬਹੁਤ ਬਣ ਜਾਂਦਾ ਹੁਣ। ਇੰਨੀ ਇੰਨੀ ਕੁ ਦੂਰ ਛੜੀ ਲੱਗਦੀ, ਤੂੰ ਹਿਸਾਬ ਨਾਲ ਲਾ ਲਾ ਵੀ ਆਹ ਲਾਈਨ ਹੋ ਗਈ, ਇਹ ਇੱਧਰ ਆਹ ਹੋ ਗਈ, ਆਹ ਹੋ ਗਈ, ਇਹ ਇੱਥੇ ਇੱਥੇ ਲੈ ਇਹ
ਇੱਕੀ ਹਜ਼ਾਰ ਰੁਪਏ ਦਾ ਬੱਲੇ, ਇੱਕੀ ਹਜ਼ਾਰ ਰੁਪਏ ਦਾ ਕੰਮ ਹੋ ਗਿਆ। ਈਮਾ ਦਾ ਫਿਰ ਜੇ ਸਾਰਾ ਮੰਨ ਲਾ ਕਿੱਲਾ ਠੋਕ ਕੇ ਵਿਕਦਾ ਲੱਖਾਂ ਰੁਪਈਆ।
ਲੈ ਲੱਖਾਂ ਰੁਪਏ ਖਰਚਾ ਵੀ ਬਹੁਤ ਆਉਂਦਾ ਬਾਈ।
ਉਹ ਹਾਂ, ਇੱਕ ਗੜਾਈਆਂ ਦਾ ਵੀ ਆ, ਹਾਂ ਗਾਹਾਂ ਸਾਂਭਣੀ,
ਖਰਚਾ ਗੜਾਈਆਂ ਸੰਭਾਲ ਸਾਂਭ ਸੰਭਾਲ ਗਾਹਾਂ ਸਾਂਭਣੀ, ਫੇਰ ਹਨੇਰੀ ਝੱਖੜ ਤੇ ਬਚਾਉਣੀ ਪੈਂਦੀ ਆ ਇਹ।
ਫਿਰ ਵੇਚਣੀ।
ਹੋਰ
ਵੇਚਣੀ ਵੀ ਕਿਹੜਾ ਸੌਖੀ ਆ ਇਹ, ਵੇਚਣੀ ਬਹੁਤ ਲੜੇ ਬੇਗਾਨੇ ਪੈਂਦੇ ਇਹਨੂੰ।
ਵੇਚਣੀ ਚੀਜ਼ ਦਾ ਮਾਰਕੀਟ ਬਣੀ ਵੀ ਉਹ ਤਾਂ ਵੇਚੀ ਵੀ ਪਈ ਜਾਂਦੀ ਆ।
ਜੇ ਤੇਰਾ ਬੀਜ ਵਧੀਆ ਛਿਟੀ ਉਹ ਨੀਵੀਂ ਲੈਂਦਾ ਕੋਈ, ਇੱਕ ਸਾਈਜ਼ ਦੀ ਲੈਣੀ ਆ ਛਾਂਟ ਕੇ ਲੈ ਲੈ ਵੀ ਬਹੁਤ ਲੇਬਰ ਵੀ ਖਰਚਾ ਬਹੁਤ ਹੁੰਦਾ ਹੀ। ਪਰ ਪਰ ਆਇਆ ਬਈ ਜੇ ਸਹੀ ਰਿਹਾ ਇਹਦਾ ਸਾਲ ਫਿਰ ਵਿਕਦੀ ਚੰਗੇ ਰੇਟ ਨਾਲ ਆ।
ਬਹੁਤ ਪੈਂਦਾ ਲੇਬਰ ਦਾ ਖਰਚਾ। ਹਾਂ ਛਿੜੀ ਬਾਈ
ਆਪਾਂ ਕਦੇ ਲਾਇਆ ਨਹੀਂ ਵੈਸੇ, ਲਾਉਣਾ ਚਾਹੀਦਾ ਆਪਾਂ ਵੀ ਕਿਤੇ ਅੱਧਾ ਕਿੱਲਾ ਲਾਵੇ ਚਾਹੇ।
ਜਿਹੜੇ ਬੰਦੇ ਲਾਉਂਦੇ ਜਿਹੜੇ ਲਾਉਂਦੇ ਛੱਡਦੇ ਹੀ ਨਹੀਂ
ਮੈਂ ਕਿਹਾ ਕਿੱਲਾ ਖੰਡ ਲਾਵੇ ਆਪਾਂ ਵੀ, ਕਿੱਲਾ ਖੰਡ ਲਾਵੇ।
ਹੈ। ਲਵਪ੍ਰੀਤ ਨਾਲ ਲਾਇਆ ਤਾਂ ਭਾਈ ਇੱਕ ਸਾਲ, ਲਵਪ੍ਰੀਤ ਨੇ, ਇਹਨੂੰ ਤਾਂ ਪਤਾ ਨਹੀਂ ਹੋਣਾ ਲਵਪ੍ਰੀਤ ਨੂੰ, ਮੈਨੂੰ ਪਤਾ।
ਹਾਂ ਹਾਂ ਹੂੰ
ਇੱਕਣੀ ਤੇਜ਼ੀ ਬਹੁਤ ਹੁੰਦੀ ਛਿੜੀ ਦੀ। ਇਹਨਾਂ ਨੇ ਕਿੱਲਾ ਲਾ ਡੇਢ ਦੋ ਕਿੱਲੇ ਲਾਤੇ ਇਹਨਾਂ ਨੇ।
ਹੂੰ
ਜਾਂ ਛਿੜੀ ਕਿਸੇ ਨੇ ਪੁੱਛੀ ਨਹੀਂ, ਮੰਦਾ ਆ ਗਿਆ, ਪੁੱਛ ਪੁੱਛੀ ਨਹੀਂ ਕਿਸੇ ਨੇ।
ਐਨਾ ਬਾਬ ਅੱਧੇ ਕਿੱਲੇ ਸਟਾਰਟ ਕਰ, ਅੱਧੇ,
ਫਿਰ ਥੋੜੀ ਵੱਢ ਕੇ ਟੋਕਾ ਹੀ ਟੋਕਾ ਵੀ ਨਹੀਂ ਹੁੰਦੇ ਆ, ਮਸ਼ੀਨਾਂ ਵੀ ਨਹੀਂ ਟੋਕੇ ਵਾਲੀਆਂ, ਉਹ ਇੱਕ ਨਹੀਂ ਕਰਾਂ ਲਾਇਆ ਉਹਦਾ ਫਿਰ ਬਹੁਤ ਕੰਮ ਦੀ ਛਿੜੀ ਦੀ।
ਆਹੋ ਇਹ ਅੱਧੇ ਕਿੱਲੇ ਸਟਾਰਟ ਕਰੇ ਪਹਿਲਾਂ, ਉਹ ਅੱਧੇ ਕਿੱਲੇ ਸ਼ੁਰੂ ਕਰੇ, ਦੇਖੇ ਆਪਣੀ ਥੋੜੀ ਮਾਰਕੀਟ ਬਣਾਵੇ ਬਈ ਮੈਂ ਲਾ ਰਿਹਾ ਜਿਹਨੂੰ ਵੇਚਣੀ ਗਾਹਾਂ।
ਹੂੰ ਉਹ ਚੱਕਰ ਚੱਕਰ ਜਦ ਆਹੋ ਜਦ ਫੈਕਟਰੀਆਂ ਵੀ ਤੇ ਹੈਗੀ ਆਪਣੇ ਬਰੇ ਜਾਂ ਹਰਿਆਣੇ ਜਾਂਦੀ ਸਾਰੀ।
ਉਹ ਉਹ ਤਾਂ ਡਿਮਾਂਡ ਬਹੁਤ ਆ
ਹੁਣ ਤਾਂ ਆਪਣੀ ਫੈਕਟਰੀਆਂ ਬਹੁਤ ਹੋ ਗਈਆਂ ਹਰਿਆਣੇ ਹਰਿਆਣੇ ਮਤਲਬ ਜਾਂਦੀ ਜਾਂਦੀ ਜਿਹੜੀ ਆਪਣੇ ਜਮਨਾ ਨਗਰ ਜਾਂਦਾ, ਇੱਥੇ ਬਹੁਤ ਲੱਗਦਾ ਆਪਣੇ, ਬਹੁਤ ਪਟਾਈ ਹੁੰਦੀ, ਉਨੀ ਲਵਾਈ ਉਨੀ ਲਵਾਈ ਹੋਈ ਜਾਂਦੀ ਆ।
ਹਰੇਕ ਸਾਲ, ਹਰੇਕ ਸਾਲ ਪਟਾਈ ਕਿੰਨੀ ਹੁੰਦੀ ਆ, ਉਨੀਓ ਉਹਦਾ ਦੁੱਗਣੀ ਲਗਾ ਲੱਗਦੀ ਆ। ਜਿਹਨੇ ਜਿਹੜੇ ਇਹ ਸਾਲ ਘੱਟੋ ਗਾਹਾਂ ਲੱਗਣੇ ਉਹ ਨਾ ਲੱਗੀ ਜਾਣੇ ਇਹ ਤੋਂ।
ਹੋਰ ਆਹ
ਚਾਹ ਗੰਨਾ ਦਿਖਾ ਫਿਰ ਚੱਲੀ।
ਚੱਲ ਚੱਲੀਏ।
ਲੋ ਜੀ, ਆ ਗੰਨਾ ਗੰਨਾ ਭਾਈ ਤਕੜਾ ਹੋ ਗਿਆ ਤਾਂ ਲੈ ਕੱਖ ਕੋ ਤਾਂ ਜਮਾ ਸਮਾਪਤੀ ਆ।
ਹੂੰ ਕੱਖ ਜਮਾਂ ਹੀ ਫੂਕਤਾ, ਜਮਾਂ ਹੀ ਸਾਫ਼ ਹੈ ਹੁਣ, ਖੱਬਲ ਖੁੱਬਲ ਸਭ ਕੁਝ ਸਫਾਈ ਹੈ।
ਬਣਾ ਕ- ਕਰਤੀ ਧਰਤੀ ਧਰਤੀ ਕਾਲੀ ਕਰਤੀ। ਰੇਰੂ ਰੇ ਪਾਇਆ ਬਰੇ ਤਾਂ ਹੀ ਤਾਂ ਹੀ ਧਰਤੀ ਕਾਲੀ ਹੋਈ ਹੋਈ।
ਡਾਇਆ ਸਿੱਟਤਾ ਉਧਰ ਘਾਣਾ ਰਲਾ ਕੇ, ਡਾਇਆ ਸਾਰਾ ਸਮਾਨ ਸਿੱਟਤਾ।
ਖੁਰਾਕ ਮਿਲ ਗਈ ਇਹਨੂੰ।
ਆ ਦੇਖ ਆ ਦੇਖ, ਆਪਣੀ ਪਿਆ ਜਾਂ ਖੁਰ ਗਿਆ ਹੁਣ। ਮੀਂਹ ਪੈ ਗਿਆ ਨਾ ਉੱਤੇ ਬਾਅਦ, ਮੀਂਹ ਖਾਦਾ ਹੋ ਲਿਆ ਉਹਦੇ ਬਾਅਦ ਖੁਰ ਗਿਆ ਨਾ। ਮੈਂ ਲੱਗ ਗਿਆ ਸੂਣ ਕਰਕੇ ਹੁਣ। ਆ ਦੇਖ, ਹੁਣ ਇਹਨੇ ਇੱਥੇ ਜੜਮਾ ਸੂ ਜਾਣਾ, ਦੇਖ ਆਈ ਜੜਮਾ ਸੂਣ ਲੱਗ ਗਿਆ ਉਹਦੇ ਇੱਥੇ ਨਾ ਆਏ ਹੋਈ ਜਾਣਾ। ਮੈਂ ਹੁਣ ਪਾਣੀ ਨਹੀਂ ਲਾਉਣਾ ਇਹਨੂੰ, ਹੁਣ ਚੜਾ ਕੇ ਲਾਉਣਾ ਪਾਣੀ ਫੁੱਲ। ਜਿੰਨਾ ਚੜਾ ਕੇ ਪਾਣੀ ਲੱਗੂਗਾ ਉਨਾ ਫਟਾਰਾ ਜ਼ਿਆਦਾ ਹੋਊਗਾ ਗੰਨੇ ਦਾ। ਜੇ ਆਪਾਂ ਪਾ- ਪਾਣੀ ਲਾਈਏ ਵੀ ਲਗਾਤਾਰ ਵੀ ਪਾਣੀ ਲਾਈਓ, ਗਿੱਲੇ ਹੀ ਰੱਖਣਾ ਹੈ, ਫੇਰ ਇਹਦਾ ਫਟਾਰਾ ਘਟਦਾ ਹੈ। ਜੇ ਹੁਣ ਸੁਕਾਉਂਗੇ ਇਹਨੂੰ ਫੇਰ ਇਹਦਾ ਫਟਾਰਾ ਵਧਣਾ ਹੈ। ਫੇਰ ਦੇਖੀ ਕਿਹੜਾ ਫੁੱਟਦਾ ਥੱਲੇ ਦੇ।
ਸੁਕਾ ਲਾ ਫਿਰ ਇਹਨੂੰ।
ਹੈ ਸੁਕਾ ਦੇਣਾ ਹੁਣ ਮੈਂ, ਪਾਣੀ ਲਾਉਣਾ ਨਹੀਂ ਇਹਦੇ ਕਰਕੇ ਹੀ ਲਾਇਆ ਤਾਂ ਬਸ ਵੀ ਸਮਾਨ ਜਿਹਾ ਖਾ ਖੁਰ ਜਵੇ ਜਿਹੜਾ ਪਿਆ ਪਿਆ ਹੈ ਕਿ ਨਹੀਂ। ਉੱਥੇ ਕਹਿੰਦਾ ਤਾਂ ਸੱਪ ਮਰਿਆ ਹੋਇਆ ਪੈਪ ਚ, ਕਹਿੰਦਾ ਸਾਲਾ ਅੱਧਾ ਬਾਹਰ ਆਇਆ ਪਿਆ ਅੱਧਾ ਵਿੱਚ ਹੈ।
ਹੂੰ
ਜੇਕਰ ਆਪਾਂ ਡਿੱਗੀ ਕੋ ਪਾਣੀ ਪੀ ਲੈਂਦੇ ਬੈਠ ਕੇ, ਆ ਵੀ ਆਹ ਚਲਾਤੀ ਮੋਟਰ, ਪਾਣੀ ਪੀ ਲਓ ਜਾ ਕੇ, ਪੈਪ ਲਾਈਨ ਬਹੁਤ ਨਿਕਲਦੀ ਜਾ ਕੇ ਚਾਰ ਕਿੱਲਿਆਂ ਪਰ ਹੈ ਤਾਂ ਗਲਤ ਆ ਉਹ ਹੈ।
ਗਲਤ ਤਾਂ ਮੋਟਰ ਦੇ ਉੱਤੇ ਹੀ ਪੀਓ ਆਪਣਾ।
ਹਾਂ, ਮੋਟਰ ਕੋਲੇ ਪੀਣਾ ਚਾਹੀਦਾ ਜਿੱਥੇ ਪਾਣੀ ਧਰਤੀ ਮਤੇ ਨਿਕਲਦਾ
ਹਾਂ, ਗਾਂ ਦਾ ਰਿਸਕ ਆ।
ਹੈ।
ਜਾਂ ਪਾਣੀ ਚੱਲਣ ਨੂੰ ਹੋ ਗਿਆ ਘੰਟਾ ਖੰਡ, ਫਿਰ ਤਾਂ ਪੀ ਲਓ।
ਉਹੀ ਗੱਲ ਹੈ, ਹੈ ਵੀ ਗਲਤ ਹੈ। ਹੁਣ ਜੇ ਜਿੱਥੇ ਮੈਂ ਦਵਾਈ ਸਪਰੇਅ ਸੂਸ ਵੀ ਕਰਿਆ ਵਾ ਹੁੰਦਾ, ਡਿੱਗੀ ਕੋਲ ਤਾਂ ਪਾਣੀ ਪੀਣਾ ਹੀ ਨਹੀਂ ਚਾਹੀਦਾ, ਮੋਟਰ ਕੋਲੇ ਪੀਓ ਆ ਕੇ।
ਹਾਂ,
ਠੀਕ ਨਹੀਂ ਗੱਲ? ਹਾਂ, ਆਹ ਖੇਤ ਨੂੰ ਬੀਜਣਾ ਦਾ ਬਾਜਰਾ ਜਾਂ ਰੌਣੀ ਕਰਿਆ ਵਾ ਤਾਂ ਉਹ ਬਾਇਆ ਕਾਹਨੂੰ ਉਧਰ ਉਹਨਾਂ ਨੇ ਪਾਣੀ ਲਾਇਆ ਹੋਣਾ ਉੱਪਰ ਬੂਟਿਆਂ ਨੂੰ ਤਾਂ ਪਾਣੀ ਪੈ ਗਿਆ ਇੱਧਰਲੇ ਕਿਆਰੇ 'ਚ।
ਬਾਕੀ ਉਹਨੂੰ ਬੀਜ। ਅੱਛਾ।
ਤੇ ਹੁਣ ਉਹ ਵੀ ਸਾਲਾ ਗਿੱਲਾ ਏ, ਨਹੀਂ ਬੀਜ ਦੇਣਾ ਤਾਂ ਹੁਣ ਨੂੰ ਹੈ ਬਈ, ਨਹੀਂ ਤਾਂ ਬੀਜ ਦੇਣਾ ਤਾਂ। ਆਸ ਵਾਲੀ ਬੂਟੀ ਕੋ ਜਰਾ ਇਹਨੂੰ ਨਹੀਂ ਮਾਰਦੀ ਫਿਰੇ ਕੋਈ ਵੀ। ਆ ਗਾਜਰ ਬੂਟੀ ਜਿਹੜੀ ਖਾ ਜਾਂਦੀ ਜਿਹੜੀ ਤੇ ਇਹਦਾ, ਇਹਨੂੰ ਕੋਈ ਬੂਟੀ ਨਹੀਂ ਮਾਰਦੀ, ਇਹਨੂੰ ਤਾਂ ਖੜੀ ਰਾਉਂਡ ਅਪ ਮਾਰਦੀ ਨਹੀਂ, ਰਾਉਂਡ ਅਪ ਆਉਂਦੀ ਨਹੀਂ, ਝੱਟ ਪੱਟ ਨਹੀਂ ਇਹਨੂੰ ਕੁਝ ਵੀ ਕਹਿੰਦੀ, ਜਿੰਨੀ ਮਰਜ਼ੀ ਤੇਜ਼ ਕਰ ਲਾ ਤੂੰ, ਇਹਨੂੰ ਨਹੀਂ ਸਹੀ ਮਰਦੀ ਹੈਗੀ।
ਹਾਂ ਹਾਂ।
ਹੋਰ ਕੱਖ ਸਾਰਾ ਮਰ ਗਿਆ ਦੇਖ ਲੈ, ਇਹ ਨਹੀਂ ਮਰਦੀ ਹੈਗੀ। ਉਹ ਮੜ ਮਾੜੀ ਮਰੀ ਆ ਉਹ, ਇੱਧਰ ਵੀ ਕਰੀ ਦੀ ਮਰੀ ਉਹ ਨਹੀਂ ਦੇਖ ਲੈ, ਇਹ ਫੇਰ ਚੱਲੇ ਆਉਣੀ ਉੱਕਣੀ। ਹਾਂ, ਆਹ ਟੋਆ ਭਰਨਾ ਸਾਲਾ ਲੀਕ ਹੈ ਮਾੜਾ ਮਾੜਾ।